ਚੋਰ ਦੇ ਭੁਲੇਖੇ ਸਾਧ ਕੁੱਟਿਆ ਗਿਆ, ਇਹ ਗੀਤ ਤੁਸੀਂ ਸੁਣਿਆ ਹੋਣਾ ਹੈ। ਨਾਭਾ ਦਾ ਰਹਿਣ ਵਾਲਾ ਵਿਅਕਤੀ ਇਸੇ ਤਰ੍ਹਾਂ ਦੀ ਗੱਲ ਕਰ ਰਿਹਾ ਹੈ। ਜਾਣਕਾਰੀ ਮਿਲ ਰਹੀ ਹੈ ਕਿ ਡਰਾਈਵਰੀ ਦਾ ਕੰਮ ਕਰਨ ਵਾਲਾ ਗੋਬਿੰਦ ਰਾਮ, ਉਹਨੇ ਪਿੰਡ ਦੇ ਸਰਪੰਚ ਦੇ ਉੱਪਰ ਕੁੱਟਮਾਰ ਦੇ ਦੋਸ਼ ਲਗਾਏ ਨੇ। ਭਾਵ ਇੱਕ ਕੰਮਕਾਰ ਵਾਲਾ ਬੰਦਾ ਚੋਰ ਸਮਝ ਕੇ ਕੁੱਟ ਸੁੱਟਿਆ। ਪਿੰਡ ਦੇ ਸਰਪੰਚ ਅਤੇ ਪਿੰਡ ਦੇ ਲੋਕਾਂ ਨੇ ਗੋਬਿੰਦ ਰਾਮ ਨੂੰ ਚੋਰ ਸਮਝਿਆ ਅਤੇ ਬੁਰੀ ਤਰ੍ਹਾਂ ਕੁੱਟ ਦਿੱਤਾ। ਪੀੜਤ ਦੇ ਲੱਤਾਂ ਦੇ ਉੱਪਰ ਪਏ ਸੱਟਾਂ ਦੇ ਨਿਸ਼ਾਨ ਵੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ। ਪੀੜਤ ਇਹਦੇ ਤੋਂ ਬਾਅਦ ਇਨਸਾਫ ਦੀ ਮੰਗ ਵੀ ਕਰ ਰਿਹਾ ਹੈ, ਪਰ ਦੂਸਰੇ ਪਾਸੇ ਸਰਪੰਚ ਕੁੱਟਮਾਰ ਤੋਂ ਸਾਫ਼ ਇਨਕਾਰ ਕਰ ਰਿਹਾ ਹੈ। ਪੁਲਿਸ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਡਰਾਈਵਰ ਗੋਬਿੰਦ ਰਾਮ ਦੱਸਿਆ ਗਿਆ ਕਿ ਜਦੋਂ ਬੀਤੀ ਰਾਤ ਸਮਾਨ ਛੱਡ ਕੇ ਵਾਪਸ ਘਰ ਪਰਤ ਰਿਹਾ ਸੀ ਤਾਂ ਰਸਤੇ 'ਚ ਬਰਸਟ ਪਿੰਡ ਦੇ ਵਿੱਚ ਕਿਸੇ ਵਿਅਕਤੀ ਦੀ ਕੰਬਾਈਨ ਦੇ ਪਾਰਟਸ ਚੋਰੀ ਹੋ ਗਏ ਅਤੇ ਡਰਾਈਵਰ ਗੋਬਿੰਦ ਰਾਮ ਆਪਣੀ ਮਹਿੰਦਰਾ ਪਿਕਅਪ ਰਾਹੀਂ ਉਸੇ ਰਸਤੇ ਰਾਹੀਂ ਆਪਣੇ ਘਰ ਪਰਤ ਰਿਹਾ ਸੀ। ਅੱਗੇ ਫਾਟਕ ਲੱਗੇ ਤਾਂ ਗੋਬਿੰਦ ਰਾਮ ਨੂੰ ਉੱਥੇ ਫੜ ਕੇ ਉਸ ਦਾ ਖੂਬ ਕੁਟਾਪਾ ਕਰ ਦਿੱਤਾ ਗਿਆ ਕਿ ਇਹ ਚੋਰੀ ਤੂੰ ਕੀਤੀ ਹੈ। ਇਹ ਇਲਜ਼ਾਮ ਪਿੰਡ ਦੇ ਸਰਪੰਚ ਅਤੇ ਪਿੰਡ ਦੇ ਲੋਕਾਂ ਦੇ ਉੱਤੇ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ। ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਗਈ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੀੜਤ ਗੋਬਿੰਦ ਰਾਮ ਦੀਆਂ ਲੱਤਾਂ ਤੇ ਸੱਟਾਂ ਦੇ ਕਿੱਡੇ ਵੱਡੇ ਨਿਸ਼ਾਨ ਪਏ ਹੋਏ ਨੇ। ਇਸ ਬਾਬਤ ਜਦੋਂ ਪਿੰਡ ਦੇ ਸਰਪੰਚ ਨਰਿੰਦਰ ਸਿੰਘ ਨਿੰਦੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਇਨਕਾਰ ਕਰ ਦਿੱਤਾ, ਭਾਵ ਨਕਾਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਕੁੱਟਮਾਰ ਕਿਸ ਨੇ ਕੀਤੀ ਹੈ, ਪਰ ਦੂਸਰੇ ਪਾਸੇ ਬੁਰੀ ਤਰ੍ਹਾਂ ਕੁੱਟਮਾਰ ਦੀਆਂ ਤਸਵੀਰਾਂ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਗੋਬਿੰਦ ਰਾਮ ਜਿਹੜਾ ਕਿ ਡਰਾਈਵਰੀ ਦਾ ਕੰਮ ਕਰਦਾ, ਉਸ ਨੂੰ ਕਿੰਨੀ ਬੇਰਹਿਮੀ ਨਾਲ ਕੁੱਟਿਆ ਹੋਏਗਾ। ਉਹਦੇ ਸਰੀਰ ਤੇ ਪਏ ਸੱਟਾਂ ਦੇ ਨਿਸ਼ਾਨ ਇਸ ਗੱਲ ਦੀ ਗਵਾਹੀ ਭਰ ਰਹੇ ਨੇ। ਗੋਬਿੰਦ ਰਾਮ ਡਰਾਈਵਰੀ ਕਰਕੇ ਆਪਣੇ ਘਰ ਦਾ, ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ। ਬੀਤੇ ਦਿਨੀ ਜਦੋਂ ਰਾਤ ਦੇ ਸਮੇਂ ਉਹ ਪਿੰਡ ਬਰਸਟ ਦੇ ਕੋਲੋਂ ਆਪਣੀ ਪਿਕਅਪ ਗੱਡੀ ਲੈ ਕੇ ਲੰਘਿਆ ਤਾਂ ਪਿੰਡ ਦੇ ਲੋਕ ਉਸ ਦੇ ਪਿੱਛੇ ਗਏ ਅਤੇ ਕੁਝ ਦੂਰ ਤੇ ਫਾਟਕ ਲੱਗਿਆ ਹੋਇਆ ਸੀ, ਉਸ ਨੂੰ ਬਾਹਰ ਧੂ ਲਿਆ ਗਿਆ, ਕੱਢ ਲਿਆ ਗਿਆ। ਪੀੜਤ ਨੇ ਕਿਹਾ ਕਿ ਮੈਨੂੰ ਤੁਸੀਂ ਕਿਉਂ ਫੜ ਰਹੇ ਹੋ? ਤਾਂ ਪਿੰਡ ਦੇ ਲੋਕਾਂ ਨੇ ਕਿਹਾ ਕਿ ਤੂੰ ਚੋਰੀ ਕੀਤੀ ਹੈ ਅਤੇ ਪਿੰਡ ਦਾ ਸਰਪੰਚ ਵੀ ਉਹਦੇ ਦੱਸਣ ਅਨੁਸਾਰ ਮੌਕੇ ਤੇ ਪਹੁੰਚਿਆ। ਪੀੜਤ ਨੇ ਦੱਸਿਆ ਕਿ ਪਿੰਡ ਦੇ ਸਰਪੰਚ ਨੇ ਡੰਡੇ ਨਾਲ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਕਿ ਤੂੰ ਹੀ ਕੰਬਾਈਨ ਦੇ ਪਾਰਟਸ ਚੋਰੀ ਕੀਤੇ ਨੇ। ਪੀੜਤ ਦਾ ਦੱਸਣਾ ਸੀ ਕਿ ਉਹਨਾਂ ਦੇ ਅੱਗੇ ਹੱਥ ਬੰਨ੍ਹਦਾ ਰਿਹਾ, ਮਿੰਨਤਾਂ ਕਰਦਾ ਰਿਹਾ ਕਿ ਮੈਂ ਚੋਰੀ ਨਹੀਂ ਕੀਤੀ, ਭਾਵੇਂ ਮੇਰੀ ਗੱਡੀ ਦੀ ਤਲਾਸ਼ੀ ਤੱਕ ਲੈ ਲਵੋ, ਮੈਂ ਤਾਂ ਨਾਭਾ ਦਾ ਰਹਿਣ ਵਾਲਾ ਇੱਕ ਡਰਾਈਵਰ ਵਿਅਕਤੀ ਹਾਂ, ਭਾਵੇਂ ਉੱਥੇ ਜਾ ਕੇ ਪਤਾ ਵੀ ਕਰ ਲਵੋ। ਉਹਦੇ ਦੱਸਣ ਅਨੁਸਾਰ ਉਸ ਦੀ ਲਗਾਤਾਰ ਤਾਂ ਵੀ ਕੁੱਟਮਾਰ ਹੁੰਦੀ ਰਹੀ, ਪਰ ਦੂਸਰੇ ਪਾਸੇ ਸਰਪੰਚ ਇਹਨਾਂ ਇਲਜ਼ਾਮਾਂ ਤੋਂ ਮੁੱਕਰਦੇ ਨਜ਼ਰ ਆ ਰਹੇ ਨੇ।
ਗੋਬਿੰਦਰ ਰਾਮ ਜੀ, ਸਾਨੋ ਬਾਬੂ ਰਾਮ ਜੀ, ਬੌੜਾਂ ਗੇਟ ਦਾ ਮੈਂ ਰਹਿਣ ਵਾਲਾ ਵਾਸੀ ਹਾਂ ਜੀ। ਮੇਰੀ ਗੱਡੀ ਵੀ ਮੰਡੀ 'ਚ ਮੈਂ ਡਰਾਈਵਰੀ ਕਰਦਾ ਜਨਾਬ, ਠੀਕ ਹੈ ਜੀ। ਮੈਂ ਇਹਨਾਂ ਨੂੰ ਦੱਸਿਆ ਵੀ ਬੌੜਾਂ ਗੇਟ ਦੀ ਗੱਡੀ ਆ ਇਹ ਜਨਾਬ, ਇਹ ਵੀ ਬੌੜਾਂ ਗੇਟ ਦਾ ਮੈਂ ਡਰਾਈਵਰ ਹਾਂ, ਵੀ ਤੁਹਾਨੂੰ ਕੋਈ ਗਲਤ ਫਹਿਮੀ ਹੋ ਗਈ ਜਨਾਬ, ਤੁਸੀਂ ਕੈਮਰੇ ਚੈੱਕ ਕਰੋ, ਮੇਰੇ ਗੋਲੀ ਮਾਰ ਦਿਓ ਹਨਾ। ਤੁਸੀਂ ਆਂਦੇ ਸਰ ਕੁੱਟਮਾਰ ਕਰ ਰਹੇ ਹੋ ਮੇਰੇ ਨਾਲ। ਇਹਨਾਂ ਨੇ ਹੀ ਮੈਨੂੰ ਕੁੱਟਿਆ ਮੁਝੇ।
ਇਹ ਕਿਉਂ ਕੁੱਟਿਆ ਤੁਹਾਨੂੰ?
ਕੁੱਟਿਆ, ਕਹਿੰਦੇ ਵੀ ਤੁਸੀਂ ਪੁਲੀ ਦਾ ਵੀ ਨਹੀਂ ਪਤਾ ਜਨਾਬ, ਮੈਨੂੰ ਤਾਂ ਵੀ ਪੁਲੀ ਕਿਹਨੂੰ ਕਹਿੰਦੇ ਨੇ। ਜਦੋਂ ਇਹ ਕੁੱਟ ਕੇ ਪਿੰਡ 'ਚ ਲੈ ਗਏ ਨੋਵਾ ਤੇ ਬਿਠਾ ਕੇ ਮੈਨੂੰ, ਠੀਕ ਹੈ ਜੀ, ਉੱਥੇ ਪਿੰਡ ਦੇ ਲੋਕਾਂ ਨੇ ਕਿਹਾ, ਕਹਿੰਦੇ ਯਾਰ ਇਹ ਪੁਲੀ ਚੱਕ ਲੈਣਗੇ, ਇਹਨਾਂ ਦੇ ਕੰਨਾਂ 'ਚ ਤਾਂ ਜਾਨ ਆ, ਇਹ ਪੁਲੀ ਚੱਕ ਲੈਣਗੇ। ਫਿਰ ਸਰਪੰਚ ਨੇ ਜਾਨੂੰ ਮੇਰੇ ਬੰਦੇ ਮਹੱਲੇ ਦੇ ਪਹੁੰਚ ਗਏ ਤੇ ਜੀ, ਫਿਰ ਉਹ ਮੈਨੂੰ ਲੈ ਕੇ ਉੱਥੇ ਉਹਨਾਂ ਦੀਆਂ ਤੀਵੀਆਂ ਨੇ ਕਿਹਾ ਵੀ ਤੁਸੀਂ ਆਹ ਤਾਂ ਗਲਤ ਕੁੱਟਤਾ ਬੰਦਾ, ਹਨਾ ਜੀ। ਇਹਨਾਂ ਨੇ ਆਪ ਗਿੱਟ ਮਿੱਟ ਜੀ ਕਰੀ ਸਾਈਡ ਜੀ ਤੇ, ਨਹੀਂ ਮੈਨੂੰ ਜਨਾਬ ਉੱਥੋਂ ਆਉਣ ਦੇ ਦਿੰਦੇ ਰਾਤ ਨੂੰ।
ਕਾਹਦੇ ਨਾਲ ਕੁੱਟਿਆ ਤੁਹਾਨੂੰ?
ਬੇਸਬਾਲ ਤੀ ਜੀ, ਹਨਾ ਜੀ, ਇੱਕ ਉਹ ਕੀ ਹੱਥ 'ਚ ਇੱਕ ਦੇ ਤਾਂ ਰਾੜੇ ਫੜੀ ਹੋਈ ਸੀ, ਠੀਕ ਹੈ ਨਾ ਜੀ। ਜਦੋਂ ਪਹਿਲਾਂ ਇਹਨਾਂ ਨੇ ਮੇਰੇ ਸਿਰ 'ਚ ਵੀ ਮੈਂ ਦਿਖਾਈਆਂ ਨੇ ਜਨਾਬ, ਮੇਰੇ ਨਾਲ ਬਹੁਤ ਧੱਕਾ ਹੋਇਆ ਜੀ। ਮੈਂ ਇਹਨਾਂ ਨੂੰ ਕਹੀ ਗਿਆ ਵੀ ਜਨਾਬ ਕੈਮਰੇ ਚੈੱਕ ਕਰ ਲਓ, ਮੇਰੇ ਗੋਲੀ ਮਾਰ ਦਿਓ ਜੇ ਮੈਂ ਕਸੂਰਵਾਰ ਹਾਂ।
ਤੁਹਾਡੇ ਚੋਰੀ ਤੇ ਇਲਜ਼ਾਮ ਲਾਏ?
ਹਾਂਜੀ ਜਨਾਬ, ਇਹਨਾਂ ਨੇ ਸਾਨੂੰ ਧੱਕੇ ਨਾਲੇ ਸਾਡੀ ਬਲੈਰੋ ਦੇਖ ਲਓ ਤੁਸੀਂ ਜਾ ਕੇ, ਉਹਦਾ ਡਾਲਾ ਇੰਨਾ ਉੱਚਾ ਜਨਾਬ।
ਕਿੰਨੇ ਜਣੇ?
ਇਹ ਘੱਟੋ ਘੱਟ 10 ਜਣੇ ਸੀ ਜੀ ਜਨਾਬ।
ਸਰਪੰਚ ਦਾ ਵਿੱਚ ਰੌਲਾ?
ਸਰਪੰਚ ਨਰਿੰਦਰ ਸਿੰਘ ਨੀਂਦੀ ਜੀ।
ਹਾਂਜੀ।
ਇਹਨੂੰ ਮੈਂ ਕਹੀ ਜਾਂਦਾ ਵਾ ਹੱਥ ਜੋੜ ਕੇ, ਇਹਨੇ ਮੈਨੂੰ ਕੁੱਟਿਆ ਜੀ।
ਪੰਜਾਬੀ ਘਰ।
ਹਾਂਜੀ, ਇਹਨਾਂ ਤੇ ਜਨਾਬ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ ਮੈਂ ਕਾਨੂੰਨ ਤੇ ਆਪਾਂ ਨੂੰ ਪੂਰਾ ਵਿਸ਼ਵਾਸ ਆ। ਬਾਜੀ ਇੰਨਾ ਕੁ ਕਹਿਣਾ ਚਾਹੁੰਦਾ ਮੈਂ, ਗਰੀਬ ਆ, ਮੇਰੀ ਕਬੀਲਦਾਰੀ ਰੋਲਤੀ, ਮੇਰੇ 4 ਜਵਾਕ ਨੇ, ਮਹੱਲੇ ਵਿਹੜੇ 'ਚ ਪਤਾ ਕਰ ਲਓ ਮੇਰੇ ਪਰਚੇ ਤੁਸੀਂ ਕਦੇ ਮੇਰੇ ਕੁੱਤੇ ਦੀ ਵੀ ਜੇ ਡਾਂਗ ਦਾ ਵੀ ਪਰਚਾ ਹੋਇਆ, ਮੈਨੂੰ ਤੁਸੀਂ ਜੋ ਸਜ਼ਾ ਹੋਊਗੀ ਬਣਦੀ ਉਹ ਦੇ ਸਕਦੇ ਹੋ।
ਉਹਦੇ ਕਿੱਥੇ ਕਿੱਥੇ ਨਿਸ਼ਾਨ?
ਮੈਂ ਜਨਾਬ ਵੀਡੀਓ ਕਹਾਂ ਉਰੀ ਦਿਖਾ ਦੇਵਾਂ ਤੁਹਾਨੂੰ ਖੋਲ ਕੇ, ਆਹ ਦੇਖ ਲਓ, ਹਾਲੇ ਤਾਂ ਮਾੜਾ ਮੋਟਾ ਹੀ ਦੇਖ ਲਓ, ਜ਼ਿਆਦਾ ਦੂਰ ਤੱਕ ਜਾਣਾ ਨਹੀਂ। ਆਹ ਦੇਖੋ ਜੀ, ਆਹ ਦੇਖੋ ਜਨਾਬ, ਇਹਨਾਂ ਨੇ ਮੈਨੂੰ ਇੰਨਾ ਕੁੱਟਿਆ ਉੱਥੇ। ਆਹ ਦੇਖੋ ਜੀ, ਇੱਥੇ ਪਹਿਲਾਂ ਇੱਕ ਇਹ ਮਾਰੀ ਹੈ ਤਾਂ ਮੈਂ ਥੱਲੇ ਗਿਰਿਆ ਜੀ।
ਇਹ ਫ੍ਰੈਕਚਰ ਹੋ ਗਈ ਤੁਹਾਡੀ?
ਨਹੀਂ ਫ੍ਰੈਕਚਰ ਨਹੀਂ ਹੋਈ, ਬਸ ਉਹ ਕਹਿੰਦੇ ਵੀ ਮਾੜਾ ਮੋਟਾ ਸੱਟਾਂ ਮਾਰੀਆਂ ਇਹਨਾਂ ਨੇ, ਪਰ ਬਹੁਤ ਨਜਾਇਜ਼ ਕਰੀ ਇਹਨਾਂ ਨੇ ਫਿਰ ਮੇਰੇ ਨਾਲ।
ਹਾਂ।
ਇਹ ਸਰਪੰਚ ਨੂੰ ਮੈਂ ਕਹੀ ਗਿਆ, ਇਹਦੇ ਤੇ ਤਾਂ ਪਰਚਾ ਦਵਾਉਣਾ ਜੀ ਬਸ ਤੁਸੀਂ, ਮੈਂ ਗਰੀਬ ਆਦਮੀ ਹਾਂ, ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਨਾਲ ਜਿਹੜੇ 10 ਬੰਦੇ ਨੇ ਉਹਨਾਂ ਨੂੰ ਵੀ ਫੜਿਆ ਜਾਵੇ ਜੀ, ਉਹਨਾਂ ਤੇ ਵੀ ਪਰਚਾ, ਮੈਂ ਸ਼ਕਲਾਂ ਜਾਣਦਾ।
ਸਰਪੰਚ ਨੇ ਕੀ ਮਾਰਿਆ?
ਸਰਪੰਚ ਨੇ ਡਾਂਗ ਤੀ ਜੀ ਬਹੁਤ ਮੋਟੀ, ਜੇ ਤੁਸੀਂ ਮੈਂ ਬਿਆਨ ਹੁਣ ਤੁਹਾਨੂੰ ਕਿਵੇਂ ਕਰਾਂ, ਉੱਥੇ ਕੈਮਰੇ 'ਚ ਦੇਖਿਓ ਤੁਸੀਂ ਕਿਵੇਂ ਚੱਕੀ ਫਿਰਦੇ ਸੀ ਜਿਹੜੀ ਇਹਨਾਂ ਦੇ ਹੱਥ 'ਚ। ਸਰਪੰਚ ਨੇ ਆਂਦੇ ਸਾਰ ਆਪਣੀ ਨੋਵਾ ਕਢਾਈ, ਆ ਕੇ ਕਹਿੰਦਾ ਜਨਾਬ ਸਰਪੰਚ ਸਾਹਿਬ ਆ ਫੜਿਆ ਹੋਇਆ ਚੋਰ ਜੀ। ਇਹ ਆਇਆ ਜੀ ਫੁਕਰੀ 'ਚ, ਇਹਨੇ ਖੋਈ ਉਹ ਤੋਂ ਡਾਂਗ, ਕਹਿੰਦਾ ਡਾਂਗ ਦੇ। ਮੈਂ ਨਾਲੇ ਕਹੀ ਜਾਂਦਾ ਮੈਂ ਜਨਾਬ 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 ਜਨਾਬ, ਸਟਾਰਟ ਹੋ ਗਿਆ ਜੀ।
ਇਸ ਮੌਕੇ ਤੇ ਪਿੰਡ ਦੇ ਸਰਪੰਚ ਨਰਿੰਦਰ ਸਿੰਘ ਨਿੰਦੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਮੈਨੂੰ ਇਸ ਕੁੱਟਮਾਰ ਬਾਬਤ ਕੁਝ ਵੀ ਨਹੀਂ ਪਤਾ, ਮੈਂ ਤਾਂ ਬਾਅਦ ਵਿੱਚ ਉੱਥੇ ਪੁੱਜਾ ਸੀ। ਉਹਨਾਂ ਦੱਸਿਆ ਕਿ ਪਿੰਡ ਵਿੱਚ ਕੰਬਾਈਨ ਦੀ ਪੁਲੀ ਚੋਰੀ ਹੋਈ ਸੀ। ਬਸ ਜਦੋਂ ਉਹਨਾਂ ਨੂੰ ਪੁੱਛਿਆ ਕਿ ਚੋਰੀ ਗੋਬਿੰਦ ਰਾਮ ਨੇ ਕੀਤੀ ਹੈ ਤਾਂ ਉਹਨਾਂ ਕਿਹਾ ਕਿ ਚੋਰੀ ਇਹਨਾਂ ਨੇ ਨਹੀਂ ਕੀਤੀ। ਜਦੋਂ ਪੁੱਛਿਆ ਫਿਰ ਇੰਨੀ ਬੇਰਹਿਮੀ ਨਾਲ ਕੁੱਟਮਾਰ ਕਿਉਂ ਕੀਤੀ ਤਾਂ ਉਹਨਾਂ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਮੈਨੂੰ ਇਸ ਬਾਬਤ ਕੁਝ ਵੀ ਨਹੀਂ ਪਤਾ।
ਜੀ ਮੇਰੇ ਪਿੰਡੋਂ ਨਾ ਚੋਰੀ ਕਰਕੇ ਗੱਡੀਆਂ ਭੱਜ। ਮੈਂ ਤਾਂ ਮਤਲਬ ਕਿ ਜਦੋਂ ਗਾਹ ਪਿਆ ਇਹਨਾਂ ਦਾ, ਸਾਡਾ ਘੱਟੋ ਘੱਟ ਪਿੰਡ ਦੇ 100 ਬੰਦਾ ਹੋਣਾ ਉੱਥੇ ਫਾਟਕਾਂ 'ਤੇ, ਜਦੋਂ ਵੀ ਘੇਰੇ ਨੇ ਗੱਡੀਆਂ, ਇਹ ਗੱਡੀਆਂ ਛੱਡ ਕੇ ਭੱਜ ਗਏ। ਮੈਨੂੰ ਇਹਨਾਂ ਨੇ ਲਾਸਟ 'ਚ ਫੋਨ ਕੀਤਾ, ਮੈਨੂੰ ਮੈਂ ਤਾਂ ਸੁੱਤਾ ਪਿਆ ਸੀ ਘਰੇ। ਮੈਨੂੰ ਕਹਿੰਦਾ ਜੀ ਐਂ ਕਰਕੇ ਬੰਦੇ ਫੜ ਲਏ, ਗੱਡੀਆਂ ਛੱਡ ਕੇ ਭੱਜ ਕੇ, ਚੋਰੀ ਹੋ ਗਈ।
ਮੈਂ ਗੱਡੀ ਚੱਕੀ ਜੀ, ਮੈਂ ਵਗ ਗਿਆ, ਹੁਣ ਸਾਰਾ ਪਿੰਡ ਖੜਾ ਜੀ, ਜਾਣਾ ਪੈਣਾ। ਉਸ ਤੋਂ ਬਾਅਦ ਦੇ ਵਿੱਚ ਜੀ ਅਸੀਂ ਗੱਡੀ ਇਹਨਾਂ ਦੀ ਇੱਕ ਮੁੰਡੇ ਨੂੰ ਪਿੰਡ ਲੈ ਗਏ। ਇਹਨਾਂ ਦੇ ਦੋ ਬੰਦੇ ਪਿੰਡ ਆਏ, ਕਹਿੰਦੇ ਜੀ ਸਾਡੀ ਗੱਡੀ ਦਿਓ, ਨਾਲੇ ਮੁੰਡਾ ਦੇ ਦਿਓ ਸਾਨੂੰ। ਕਹਿੰਦੇ ਜੀ ਵੀ ਸਾਨੂੰ ਤੁਸੀਂ ਜੀ ਵੀ ਬੰਦੇ ਇਹ ਗੱਡੀਆਂ ਤਾਂ ਆਲੂ ਵਾਲੀਆਂ ਨੇ। ਮੈਂ ਕਿਹਾ ਵੀਰ ਜੀ ਵੀ ਆਹ ਸਾਰਾ ਪਿੰਡ ਖੜਾ, ਘੱਟੋ ਘੱਟ 100 ਬੰਦਾ ਹੋਣਾ ਪਿੰਡ ਦਾ ਆਲੇ ਦੁਆਲੇ ਜਦੋਂ ਗਾਹ ਪਿਆ, ਤੇ ਉਹਨਾਂ ਦਾ 1.5 ਲੱਖ ਦਾ ਸਮਾਨ ਚੱਕਿਆ ਗਿਆ ਜੀ ਗਰੀਬ ਬੰਦਿਆਂ ਦਾ, ਮਸ਼ੀਨ ਵਾਲਿਆਂ ਦਾ। ਚੱਲ ਜੀ ਇਹ ਦੋ ਮੁੰਡੇ ਗਏ ਪਿੰਡ, ਗੱਡੀ ਵੀ ਲਿਆਏ, ਮੁੰਡੇ ਨੂੰ ਵੀ ਲਿਆਏ। ਕਾਗਜ਼ ਸਾਡੇ ਕੋਲ ਪਏ ਨੇ ਥਾਣੇ 'ਚ, ਉੱਥੇ ਆਪਣਾ ਪਛਾਣੇ ਅਸੀਂ ਕਾਗਜ਼ ਥਾਣੇ ਦੇ, ਬੜੀ ਗੱਡੀ ਵੀ ਥਾਣੇ ਦੇ। ਉਹ ਕੋਈ ਗੱਲਬਾਤ ਨਹੀਂ, ਮੁੰਡੇ ਜਿਹੜੇ ਲੈ ਕੇ ਆਏ ਸੀ ਉਹ ਕਹਿੰਦੇ ਬਾਈ ਜੀ ਆਪਾਂ ਬਹਿ ਕੇ ਸਵੇਰੇ ਗੱਲ ਕਰਦੇ ਹਾਂ। ਕੋਈ ਗੱਲ ਨਹੀਂ, ਸਾਨੂੰ ਕੋਈ ਚੱਕਰ ਨਹੀਂ।
ਜਿਹੜੇ ਕੁੱਟਮਾਰ ਕੀਤੀ ਨੀਲ ਵੀ ਪਏ ਹੋਏ ਨੇ।
ਨਹੀਂ ਬਾਈ, ਨਹੀਂ ਨਹੀਂ ਨਹੀਂ, ਕੋਈ ਕੁੱਟ
ਤੇ ਤੁਸੀਂ ਕਹਿ ਰਹੇ ਹੋ 100 ਬੰਦਾ, ਫਿਰ ਇਹ ਤਾਂ ਇਕੱਲੇ ਸੀ ਨਾ ਉੱਥੇ ਜਿਹੜਾ ਕੁੱਟਮਾਰ ਹੋਈ।
ਮੇਰੀ ਸੁਣੋ ਵੀਰ ਜੀ, ਮੈਂ ਤਾਂ ਸਭ ਤੋਂ ਲਾਸਟ 'ਚ ਆਇਆ, ਸਭ ਤੋਂ ਲਾਸਟ 'ਚ ਮੈਂ ਆਇਆ। ਮੈਨੂੰ ਤਾਂ ਇਹ ਪਿੰਡ ਵਾਲਿਆਂ ਨੇ ਫੋਨ ਕਰਿਆ ਵੀ ਸਰਪੰਚ ਨੂੰ ਬੁਲਾ ਲਓ, ਮੈਂ ਤਾਂ ਜਦ ਗਿਆ। ਅਸੀਂ ਕਿਹਾ ਵੀ ਉਹੀ ਪਿੰਡ ਚਲੋ, ਗੱਡੀ ਤੇ ਤੇਰੀ ਪਿੰਡ ਲੈ ਚੱਲਦੇ ਹਾਂ, ਤੇਰੇ ਕਿਸੇ ਨੂੰ ਬੁਲਾ ਲੈ, ਜ਼ਿੰਮੇਵਾਰੀ ਤੇ ਭੇਜ ਦਿੰਦੇ ਹਾਂ।
ਕੁੱਟਮਾਰ ਕਿਹਨੇ ਕਰੀ ਸੀ?
ਪਤਾ ਨਹੀਂ ਜੀ, ਮੈਂ ਤਾਂ ਸਭ ਤੋਂ ਲਾਸਟ 'ਚ ਆਇਆ ਵੀਰ ਜੀ।
ਜ਼ਿੰਮੇਵਾਰ ਤਾਂ ਤੁਸੀਂ।
ਨਹੀਂ ਫਿਰ ਹੁਣ ਵੀਰ ਜੀ ਮੇਰੇ ਆਉਣ ਤੋਂ ਪਹਿਲਾਂ ਉੱਥੇ ਕੀ ਹੋਇਆ ਨਹੀਂ ਹੋਇਆ, ਮੈਂ ਤਾਂ ਹੈ ਉਹ ਨਹੀਂ ਸੀ। ਮੈਂ ਤਾਂ ਸਭ ਤੋਂ ਲਾਸਟ 'ਚ ਮੈਂ ਆਇਆ ਸਰਪੰਚ ਹੋਣ ਦੇ ਨਾਤੇ।
ਤੁਸੀਂ ਸਰਪੰਚ ਪਿੰਡ ਦੇ।
ਹਾਂਜੀ, ਸਾਡਾ ਤਾਂ ਕੋਈ ਕੁੱਟ ਕਟਾਈ ਵਾਲਾ ਗੱਲ ਹੀ ਨਹੀਂ ਹੋਈ।
ਨਹੀਂ, ਭੁਲੇਖੇ 'ਚ ਤਾਂ ਕੁੱਟਿਆ ਗਿਆ।
ਨਹੀਂ ਨਹੀਂ ਕੁੱਟਿਆ ਬਿਲਕੁਲ ਨਹੀਂ।
ਨਹੀਂ, ਉਹ ਕਹਿ ਰਹੇ ਕੋਈ ਥੱਪੜ ਥੱਪੜਾਈ ਤਾਂ ਹੋਈ ਆ।
ਨਹੀਂ, ਮੈਂ ਜਦ ਆਇਆ ਮੇਰੇ ਆਉਣ ਤਾਂ ਛਾਣ ਹੀ ਖੜੇ ਤੇ ਫੜੀ। ਫਿਰ ਮੇਰਾ ਨਾ ਇੱਕ ਜ਼ਿੰਮੇਵਾਰ ਬੰਦੇ ਸੀ, ਝੂਠਾ ਐਲੀਗੇਸ਼ਨ ਲਾ ਲਓ ਜਾ ਕੇ।
ਨਹੀਂ, ਜਿਵੇਂ ਕਹਿੰਦਾ ਸੀ ਤਾਂ ਤੁਹਾਡਾ ਸਪਸ਼ਟੀਕਰਨ ਲੈਣਾ ਵੀ ਹੋਇਆ ਕੀ ਆ।
ਨਹੀਂ ਵੀਰ ਜੀ, ਆਹੀ ਕੁਛ ਹੈ। ਉਹ ਬੰਦਿਆਂ ਦਾ 1.5 ਪੌਣੇ 2 ਲੱਖ ਦਾ ਸਮਾਨ ਚੱਕਿਆ ਗਿਆ ਬਾਈ, ਕਦੇ ਬਰਾਦਰੀ ਨੇ, ਗਰੀਬ ਬੰਦੇ ਨੇ ਵਿਚਾਰੇ ਕੀ ਕਰ।
ਇਹਨਾਂ ਦੇ ਨਹੀਂ ਚੱਕਿਆ, ਇਹਨਾਂ ਜਿਹੜੇ ਬੰਦੇ ਫੜੇ ਸੀ।
ਠੀਕ ਹੈ। ਨਹੀਂ, ਅਸੀਂ ਕਦੋਂ ਕਹਿੰਦੇ ਜੀ ਇਹਨਾਂ ਨੇ ਚੱਕਿਆ। ਇਹ ਤਾਂ ਜਿਵੇਂ ਹੁਣ ਗੱਡੀਆਂ ਭੱਜੀਆਂ ਮੂਹਰੇ ਸਾਰੀਆਂ, ਉਹ ਜਾਂ ਤਾਂ ਉਹ ਗੱਡੀ ਲੰਘੀ, ਪਤਾ ਨਹੀਂ ਕੀ ਹੋਇਆ। ਮੈਂ ਤਾਂ ਲਾਸਟ 'ਚ ਆਇਆ, ਸਭ ਤੋਂ ਲਾਸਟ ਦੇ ਵਿੱਚੋਂ ਪਿੰਡ 'ਚੋਂ ਮੈਂ ਆਇਆ। ਕੋਈ ਮੈਨੂੰ ਇਸ ਬਾਰੇ ਮੈਨੂੰ ਨਹੀਂ ਪਤਾ।
ਕੁੱਟਮਾਰ ਤਾਂ ਹੋਈ ਹੋ ਨਾ।
ਇਸ ਮੌਕੇ ਤੇ ਪੁਲਿਸ ਦੇ ਜਾਂਚ ਅਧਿਕਾਰੀ ਗੁਰਚਰਨ ਸਿੰਘ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਦੱਸਿਆ ਕਿ ਗੋਬਿੰਦ ਰਾਮ ਨਾਲ ਮਾਰਕੁੱਟ ਹੋਈ ਹੈ, ਇਸ ਸਬੰਧ ਵਿੱਚ ਅਸੀਂ ਪੜਤਾਲ ਕਰ ਰਹੇ ਹਾਂ ਅਤੇ ਫਿਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹਨਾਂ ਦੇ ਗੱਡੀਆਂ ਘੇਰੀਆਂ ਨੇ, ਗੱਡੀਆਂ ਦੀ ਕੁੱਟਮਾਰ ਹੁੰਦੀ ਵੀ ਆ। ਹੁਣ ਪੜਤਾਲ ਕਰ ਰਹੇ ਹਾਂ, ਦੇਖਦੇ ਜਿਹੜੀ ਕਾਰਵਾਈ ਅੱਗੇ ਕਰਦੇ।